ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਨਿਸ਼ਾਨ ਸਿੰਘ ਦੇ ਕੋਲ। ਦੋ ਵਹਿੜਾਂ ਦੋਸਤੋ ਤੁਹਾਨੂੰ ਦਿਖਾਉਣੀਆਂ ਇਸ ਕਵਰੇਜ ਵਿੱਚ ਤੇ ਦੋ ਹੀ ਮੱਝਾਂ ਦਿਖਾਵਾਂਗੇ, ਠੀਕ ਹੈ ਜੀ। ਮੱਝਾਂ ਝੋਟੀਆਂ ਦੋ ਨੇ, ਇੱਕ ਮੱਝ ਸੂਣ ਵਾਲੀ ਆ, ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਆ, ਇੱਕ ਵਹਿੜ ਦੋਸਤੋ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਵਹਿੜ ਆ, ਠੀਕ ਆ। ਚਾਰ ਨਗ ਨੇ, ਚੌਂ ਨਗਾਂ ਦੀ ਪੂਰੀ ਡਿਟੇਲ ਬਾਈ ਨਿਸ਼ਾਨ ਦੇ ਨਾਲ ਪੂਰੀ ਗੱਲਬਾਤ ਕਰ ਲੈਣੀ ਆ ਦੋਸਤੋ। ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਦੋਸਤੋ ਐਨੀਮਲ ਕੋਈ ਵੀ ਹੁੰਦਾ, ਦੋ ਟਾਈਮ ਚਵਾਈ ਕਰਿਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਪਿੰਡ ਖਾਸ ਤੁਸੀਂ ਰਸੂਲਪੁਰ ਨਹਿਰਾਂ ਵਿਜ਼ਿਟ ਕਰਨੀ ਆ। ਆਓ ਲੈਂਦੇ ਆ ਜਾਣਕਾਰੀ। ਅੱਜ ਬਾਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸੋ ਦੋਸਤੋ ਮਾਰਨਿੰਗ ਤੇਰਾਂ ਦਸੰਬਰ ਨੂੰ ਸਵੇਰ ਜਿਹੜੀ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਆਜੋ ਜੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ ਸਿੰਘ, ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਜੀ।
ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ।
ਨਿਸ਼ਾਨ ਭਾਈ ਪਸ਼ੂ ਚਾਰ ਹੀ ਪਕਾਊ ਅੱਜ?
ਚਾਰ ਪਸ਼ੂ ਵੀਰ ਜੀ, ਦੋ ਵਹਿੜਾਂ ਤੇ ਦੋ ਹੀ ਮੱਝਾਂ।
ਅੱਛਾ ਜੀ, ਦੋ ਵਹਿੜਾਂ ਤੇ ਦੋ ਹੀ ਮੱਝਾਂ,
ਹਾਂਜੀ, ਇੱਕ ਮੱਝ ਸੂਈ, ਇੱਕ ਗੱਭਣ ਆ।
ਠੀਕ ਆ ਜੀ। ਆ ਝੋਟੀ ਆ ਸੂਈ ਆ?
ਤੇ ਵਹਿੜ ਵੀ ਹਾਂਜੀ ਦੂਜਾ ਸੂਆ ਸੂਈ ਵੀਰ ਜੀ।
ਅੱਛਾ, ਤੇ ਇੱਕ ਗੱਭਣ ਆ ਤੇ ਇੱਕ ਵਹਿੜ ਸੂਈ ਹੈ ਨਾ।
ਹਾਂਜੀ, ਇੱਕ ਗੱਭਣ ਇੱਕ ਸੂਈ ਆ।
ਚਲੋ ਜੀ ਆਓ ਪਹਿਲਾਂ ਨੰਬਰ ਤੋਂ ਆਹ ਝੋਟੀ ਤੋਂ ਕਰ ਲਈਏ ਡਿਟੇਲ ਸਾਂਝੀ।
ਹਾਂਜੀ, ਸੂਆ ਵੀਰ ਜੀ ਦੂਜਾ ਸੂਈ ਆ, ਗਿਆਰਾਂ ਕਿਲੋ ਦੁੱਧ ਦੇ ਥੱਲੇ ਰੈਡੀ ਆ।
ਕੀ ਸੂਆ ਕਿੰਨਵਾਂ ਆ? ਅੱਛਾ ਜੀ,
ਅੱਜ ਹੀ ਆਈ, ਆਪਾਂ ਦੋ ਟਾਈਮ ਚਵਾਈ ਕਰਕੇ ਲਿਆਂਦੀ ਆਪਣੇ ਹੱਥੀਂ ਵੀਰ ਜੀ।
ਓਕੇ,
ਹਾਂਜੀ, ਗਾੜਲੇ ਗਾੜ ਬਰਾਬਰ ਆ, ਮਗਰਲੇ ਮਗਰ ਬਰਾਬਰ ਆ।
ਠੀਕ ਆ।
ਹਾਂਜੀ, ਦਿਨ ਸੱਤ ਅੱਠ ਦਿਨ ਹੋਏ ਵੀਰ ਜੀ।
ਦਿਨ ਕਿੰਨੇ ਹੋ ਗਏ ਸੂਈ ਨੂੰ? ਠੀਕ ਹੈ ਜੀ।
ਮਗਰ ਇਹਦੇ ਕੱਟਾ ਵੀਰ ਜੀ।
ਮਗਰ ਕੱਟਾ, ਸੂਆ ਦੂਜਾ ਹੈ, ਠੀਕ ਹੈ ਜੀ।
ਹਾਂਜੀ, ਸੂਆ ਦੂਜਾ, ਥਾਣ ਭਾਂਡੇ ਦੀ ਸਾਫ ਹੈ ਵੀਰ ਜੀ।
ਤੇ ਹਾਂ ਨੌ ਦਸ ਦੱਸਿਆ ਤੂੰ ਤਾਂ?
ਹਾਂਜੀ, ਹਾਂ, ਨਹੀਂ ਨਹੀਂ ਗਿਆਰਾਂ ਕਿਲੋ ਦੁੱਧ ਵੀਰ ਜੀ।
ਅੱਛਾ ਠੀਕ ਆ।
ਹਾਂ, ਠੰਡਾ ਕਰਕੇ। ਹਾਂ, ਸੀਲ ਸਲੱਗ ਵੀਰ ਜੀ ਪੂਰੇ,
ਤੇ ਗਿਆਰਾਂ ਕਿਲੋ ਦੋਸਤੋ ਬਾਈ ਦੁੱਧ ਕਹਿਣ ਡਿਆ, ਗਿਆਰਾਂ ਕਿਲੋ ਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਚਵਾ ਪਸਮਾ ਕਿੱਦਾਂ?
ਇੱਕ ਨੰਬਰ ਵੀਰ ਜੀ।
ਠੀਕ ਆ, ਚਵਾ ਪਸਮਾ ਇੱਕ ਨੰਬਰ ਆ।
ਹਾਂਜੀ
ਲੈ ਵੀ ਨਿਸ਼ਾਨ ਖੋਲ ਕੇ ਤੋਰਦੇ ਨੂੰ, ਠੀਕ ਆ। ਤੇ ਸੂਏ ਦੂਜੇ ਸੂਈ ਆ, ਪੰਜਾਂ ਸੱਤਾਂ ਸੱਤਾਂ ਛੇ ਸੱਤਾਂ ਦਿਨਾਂ ਦੀ ਸੂਈ ਆ। ਮਗਰ ਕੱਟਾ, ਮੇਲ ਕਾਫ ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ। ਆਹ ਦੇਖੋ ਤੁਸੀਂ
ਰਾਜੇ, ਮੋਟਰਸਾਈਕਲ ਪਿਛਾਂਹ ਕਰੀ ਥੋੜਾ ਜਿਹਾ। ਆ ਜਾ ਆ ਜਾ ਆ ਜਾ।
ਨਿਸ਼ਾਨ, ਗਿਆਰਾਂ ਕਿਲੋ ਦੁੱਧ ਪੂਰਾ ਨੈਟ ਹੈਗਾ ਨਾ, ਵਪਾਰੀਆਂ ਵਾਲਾ ਕੰਮ ਤੇ ਨਹੀਂਗਾ?
ਹਾਂਜੀ ਵੀਰ ਜੀ ਹੈਗਾ ਸਵੇਰੇ। ਨਹੀਂ ਨਹੀਂ ਵਪਾਰੀਆਂ ਵਾਲਾ ਨਹੀਂ, ਆਪਾਂ ਵੀਰ ਜੀ ਚਵਾ ਕੇ ਦੇਣਾ ਵਾ ਤੇ।
ਅੱਛਾ, ਵਪਾਰੀ ਬੜਾ ਕੁਛ ਕਹੀ ਜਾਂਦੇ ਨਾ।
ਹਾਂਜੀ, ਆਪਾਂ ਤਾਂ ਨਹੀਂ ਨਹੀਂ ਵਪਾਰੀ ਝੂਠ ਮਾਰ ਦਿੰਦੇ, ਆਪਾਂ ਵੀਰ ਜੀ ਆਪਾਂ ਵਪਾਰ ਦਾ ਕੰਮ ਕਰਦੇ, ਆਪਾਂ ਝੂਠ ਨਹੀਂ ਮਾਰਦੇ ਵੀਰ ਜੀ।
ਹਾਂ ਠੀਕ ਆ,
ਤਸੱਲੀ ਕਰਕੇ ਖੜਨਾ। ਇਹ ਸਵੇਰੇ ਆਈ ਆ, ਕਿਲੋ ਖੰਡ ਘੱਟ ਕਹਿ ਸਕਦੇ ਆਪਾਂ ਉੱਥੇ ਯਾਰ।
ਹਾਂ
ਸਾਢੇ ਪੰਜ ਓਹਲੇ ਚ ਹੋਇਆ, ਸਾਢੇ ਪੰਜ ਓਹਲੇ ਚ ਹੋਇਆ, ਸਾਢੇ ਛੇ ਤੋਂ ਸਾਢੇ ਛੇ ਚਵਾਈ ਹੋਈ ਵੀਰ ਜੀ।
ਠੀਕ ਹੈ ਜੀ।
ਹਾਂਜੀ
ਲਓ ਸੋ ਦੋਸਤੋ ਗਿਆਰਾਂ ਕਿਲੋ ਦੁੱਧ ਹਾਜ਼ਰ ਆ, ਤਸੱਲੀ ਕਰਿਓ, ਠੀਕ ਆ। ਬਾਕੀ ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ ਆ ਪੂਰਾ, ਠੀਕ ਆ।
ਹਾਂਜੀ
ਚਵਾ ਪਸਮਾ ਵੀ ਬਾਈ ਦੱਸਣ ਡਿਆ ਵੀ ਇੱਕ ਨੰਬਰ ਆ, ਚਵਾ ਪਸਮਾ ਵੀ ਇੱਕ ਨੰਬਰ ਆ, ਠੀਕ ਆ।
ਤੇ ਆਹ ਥਾਣਾ ਪੂਰਾ। ਕੀ ਮੁੱਲ ਕਰਦੇ ਨਿਸ਼ਾਨੀ ਦਾ?
ਮੁੱਲ ਵੀਰ ਜੀ ਦੱਸ ਦਈਏ ਜੇ ਉਹਦਾ ਗੱਲ ਹੁੰਦੀ ਸੀ ਇਹਦੀ ਕਿਸੇ ਨਾਲ ਚੱਲਣ ਦੀ ਸੀ ਵੀਰ ਜੀ।
ਅੱਛਾ ਜੀ।
ਹਾਂਜੀ,
ਨਹੀਂ ਦੱਸ ਦਿਓ, ਗੱਲ ਕੋਈ ਨਹੀਂ ਚੱਲੀ ਜਾਂਦੀ।
ਡਿਮਾਂਡ ਵੀਰ ਜੀ ਸੱਤਰ ਹਜ਼ਾਰ ਇਹਦੀ।
ਅੱਛਾ ਠੀਕ ਆ, ਸੱਤਰ ਚੋਂ।
ਹਾਂਜੀ, ਥੋੜਾ ਬੜਾ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਹਾਂਜੀ, ਤੇ ਇੱਕ ਆਪਾਂ ਪਿਛਲੀ ਵਾਰ ਵੀਡੀਓ ਪਾਈ ਸੀ ਵੀਰ ਜੀ, ਆਪਾਂ ਨੂੰ ਚੱਲ ਆਪਾਂ ਕਦੀ ਆਨਲਾਈਨ ਅੱਗੇ ਵੀ ਡੰਗਰ ਭੇਜੀਦੇ ਸੀ, ਥੋੜੇ ਬਾਲੇ ਪੈਸੇ ਪਵਾ ਕੇ ਭੇਜੀਦੇ ਤੇ ਉਹ ਥੋੜੇ ਬੰਦੇ ਸਾਂਝ ਵਾਲੇ ਨਿਕਲ ਆਏ, ਝੰਡੇਰੀ ਉਹਨਾਂ ਦੀ ਰਿਸ਼ਤੇਦਾਰੀ ਭੈਣ ਵਿਆਹੀ ਸੀ, ਮੁੰਡੇ ਇਧਰੋਂ ਜਨਾਲੇ ਦੇ ਸੀ, ਤੇ ਉਹਨਾਂ ਵੀਰ ਜੀ ਰਾਤ ਮੱਝ ਮੰਗਾਲੀ ਤੇ ਠੱਗੀ ਮਾਰ ਕੇ ਉੱਥੇ ਜਾ ਕੇ ਪੈਸੇ ਨਹੀਂ ਦਿੱਤੇ, ਆਏ ਕੱਲ੍ਹ ਲੈ ਲਓ ਪਰਸੋਂ ਲੈ ਲਿਓ।
ਠੀਕ ਆ ਜੀ। ਆਹ ਹਾਂ ਹਾਂ ਅੱਛਾ ਅੱਛਾ ਜੀ।
ਹਾਂਜੀ, ਬਾਕੀ ਉਹਨਾਂ ਦਾ ਨੰਬਰ ਵੀ ਹੈਗਾ ਜੋ, ਆਧਾਰ ਕਾਰਡ ਵੀ ਹੈਗਾ ਜੀ ਉਹਨਾਂ ਦਾ ਸਾਰਾ ਪ੍ਰੂਫ। ਜਸਪਾਲ ਆ ਜੋ ਨਾ ਹਰਪਾਲ ਸਿੰਘ, ਮੱਝ ਮੰਗਾਲੀ ਭਾਜੀ, ਉੱਥੇ ਜਾ ਕੇ ਪੈਸੇ ਨਹੀਂ ਦਿੱਤੇ ਇਹਨਾਂ ਨੇ, ਖਰਾਬ ਕਰਦੇ ਸੀ।
ਅੱਛਾ, ਕੀ ਕੀਤਾ ਕੀ ਇਹਨਾਂ ਨੇ? ਮੱਝ ਮੰਗਾ ਲਈ? ਅੱਛਾ ਜੀ। ਅੱਛਾ,
ਹਾਂ, ਮੱਝ ਵਾਪਸ ਆਈ ਹੈ ਭਾਜੀ।
ਮੱਝ ਵਾਪਸ ਆ ਗਈ ਆ?
ਹਾਂਜੀ, ਤੇ ਕਿਰਾਏ ਭਾੜੇ ਕੁਛ ਨਹੀਂ, ਢਾਈ ਹਜ਼ਾਰ ਵੀਰ ਜੀ ਆਪਦੇ ਤੋਂ ਨਜਾਇਜ਼ ਠੁਕਿਆ ਆਪਾਂ ਨੂੰ।
ਕੋਈ ਕਿਰਾਇਆ ਭਾੜਾ ਉਹਨਾਂ ਤੋਂ ਲਿਆ ਕੋਈ? ਅੱਛਾ,
ਹਾਂਜੀ, ਤੇ ਆਹ ਸਕਰੀਨਸ਼ਾਟ ਵੀ ਉਹਨਾਂ ਨੇ ਉਹਨਾਂ ਦੇ ਮਾਰੇ ਜੇ ਆਪਾਂ ਉਧਰੋਂ ਨਹੀਂ ਘਰ ਵਾਲੇ ਸੀ।
ਇਹ ਵਪਾਰੀ ਸੀਗਾ ਘਰ ਵਾਲੇ ਸੀ? ਹਾਂ,
ਆਹ ਵੇਖੋ, ਉਹਨੇ ਆਪਦੇ ਉਧਰੋਂ ਆਧਾਰ ਕਾਰਡ ਦੀਆਂ ਜਿਹੜੀਆਂ ਫੋਟੋ ਕਾਪੀਆਂ ਭੇਜੀਆਂ ਉਧਰ ਡਿਲੀਟ ਕਰਤੀਆਂ।
ਡਿਲੀਟ ਕਰਤੀਆਂ। ਸੋ ਦੋਸਤੋ ਇਹੋ ਜਿਹੇ ਬੇਈਮਾਨ ਬੰਦੇ ਵੀ ਬੈਠੇ ਆ। ਜੇ ਵਪਾਰੀਆਂ ਵਪਾਰੀ ਇੱਕੋ ਜਿਹੇ ਨਹੀਂ ਹੈਗੇ ਤੇ ਕੋਈ ਘਰ ਵਾਲੇ ਜਿਹੜੇ ਆਮ ਹੈਗੇ ਦੋਸਤੋ ਉਹ ਵੀ ਬੰਦੇ ਇੱਕੋ ਜਿਹੇ ਨਹੀਂ ਹੈਗੇ। ਠੀਕ ਆ ਜੀ।
ਇਹ ਆਂਦੇ ਵੀਰ ਜੀ ਨਜਾਇਜ਼ ਹੀ ਕਿਸੇ ਦਾ ਪਤਾ ਨਹੀਂ ਬਾਜਵਾ ਸਟਾਰਟ ਕੋਈ ਫਾਰਮ ਹੈਗਾ ਤੇ ਨਹੀਂ ਹੈਗਾ।
ਅੱਛਾ
ਉੱਥੇ ਡੈਡੀ ਤੇ ਇੱਕ ਵੀਰ ਗੱਡੀ ਵਾਲਾ ਆਪਣਾ ਗਏ ਸੀ ਤੇ ਉੱਥੇ ਕੋਈ ਘੋੜੀ ਘਾੜੀ ਨਹੀਂ, ਨਾ ਘੋੜਾ ਹੀ ਦਿਖਿਆ ਵਾ, ਤੇ ਆਖੀ ਜਾਂਦੇ ਆ ਇਹ ਬਾਜਵਾ ਸਟੱਡ ਫਾਰਮ ਆ ਸਾਡਾ ਵੀਰ ਜੀ।
ਅੱਛਾ ਹਾਂ ਹਾਂ ਹੂੰ ਹੂੰ ਮਾੜੀ ਗੱਲ ਆ।
ਹਾਂਜੀ, ਨਹਿਰਾਂ ਤੋਂ ਲੈ ਕੇ ਆਂਦੀ ਸਾਡੇ ਡਾਂਡੇ ਮਿੰਡੇ ਥਾਣੀ ਪੈ ਗਏ, ਸੰਘਿਆਂ ਜਿੰਨਾ ਪੈਣਾ ਢਾਈ ਤਿੰਨ ਕਿਲੋਮੀਟਰ ਦੂਰ ਆ ਵੀਰ ਜੀ, ਤੇ ਕੋਈ ਉਧਰ ਸੁੰਨਾ ਸੁੰਨੀ ਜਗ੍ਹਾ, ਕੋਈ ਕੁਛ ਨਹੀਂ ਆ।
ਅੱਛਾ ਹਾਂ
ਤੇ ਆਂਦੇ ਸੀ ਵੀਰ ਜੀ ਕੀ ਨਾ ਵਾ ਰਾਤ ਮੱਝ ਭੇਜੋ, ਸਾਡੇ ਗੁਆਂਢ ਮਾੜੇ ਆ, ਤੇ ਇੰਨਾ ਨਹੀਂ ਪਤਾ ਆ ਵੀ ਲੋਕਾਂ ਨਾਲ ਠੱਗੀਆਂ ਮਾਰਦੇ ਆ।
ਹਾਂ। ਲਓ ਵੀ ਦੋਸਤੋ, ਨਾ ਤਾਂ ਕੋਈ ਵੀਰ ਆਨਲਾਈਨ ਆਪਾਂ ਕਵਾਂਗੇ ਵੀ ਆਨਲਾਈਨ ਵੀ ਸੌਦਾ ਨਾ ਕਰੋ, ਤੇ ਜਾਂ ਦੋਸਤੋ ਜਿਹੜਾ ਕੋਈ ਵਪਾਰੀ ਵੀਰ ਭੇਜ ਰਿਹਾ ਬਿਨਾਂ ਸਾਈ ਬਿਆਨੇ ਤੋਂ ਕੋਈ ਚੀਜ਼ ਵੀ ਨਾ ਘਲਾਵੋ, ਆਪਦੀ ਪੇਮੈਂਟ ਲਵੋ ਘਰੇ, ਬਿਲਕੁਲ ਤਸੱਲੀ ਕਿੱਲੇ ਦੇ ਉੱਪਰ ਅਗਲੇ ਬੰਦੇ ਨੂੰ ਕਰਾਓ, ਨਾ ਕਿ ਕੱਲ੍ਹ ਨੂੰ ਲਾਂਭਾ ਆਵੇ ਦੋਸਤੋ।
ਆਪਾਂ ਵੀਰ ਜੀ ਅੱਗੇ ਕਦੀ ਆਨਲਾਈਨ ਭੇਜੀ ਦੇ ਪੇਮੈਂਟ ਅੱਧੀ ਪਾਉਂਦੇ ਸੀ, ਅੱਧੀ ਜਾ ਕੇ ਉੱਥੋਂ ਲਈਦੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ।
ਹਾਂ
ਤੇ ਪਰ ਉਹਨਾਂ ਰਿਸ਼ਤੇਦਾਰੀ ਕੱਢ ਲਈ ਤੇ ਆਪਾਂ ਫਿਰ ਵੀ ਆਖਿਆ ਚੱਲ ਕੋਈ ਨਹੀਂ, ਰਿਸ਼ਤੇਦਾਰ ਗੁਆਂਢ ਮੱਥਾ ਵਾ ਤੇ ਇਦਾਂ ਚੰਗੇ ਨਹੀਂ ਲੱਗੀਦਾ ਜੇ ਜ਼ਬਾਨ ਤੇ ਡੰਗਰ ਨਾ ਭੇਜ ਗਏ ਤੇ ਆਪ ਜ਼ਬਾਨੋਂ ਭੱਜ ਗਏ ਆ ਨਾ।
ਅੱਛਾ ਜੀ। ਅੱਛਾ ਚਲੋ ਜੀ, ਬੜੀ ਤਰ੍ਹਾਂ ਦੀ ਦੁਨੀਆ ਤੁਰੀ ਫਿਰਦੀ ਆ।
ਹਾਂਜੀ,
ਆਹ ਦੱਸੋ, ਆਹ ਮਾਈਕ।
ਇਹ ਵੀਰ ਜੀ ਤੀਜਾ ਕੋਈ ਤੀਜਾ ਮੰਨ ਲੈ, ਘਰ ਵਾਲੇ ਤੀਜਾ ਸੂਆ ਆਂਦੇ ਸੀ, ਭਾਵੇਂ ਚੌਥਾ ਮੰਨ ਲੈ, ਕੋਈ ਗੱਲ ਨਹੀਂ ਆ।
ਅੱਛਾ ਹਾਂ
ਹਫਤਾ ਜੇ ਵੀਰ ਜੀ ਕੱਚੀ ਆ, ਤਿੱਪਣ ਤੁੱਪਣ ਇੱਕ ਨੰਬਰ ਨਿਕਲਿਆ, ਸ਼ਾਇਦ ਹੀ ਆਉਂਦਾ ਵੀਰ ਜੀ।
ਲਓ, ਤੀਜਾ ਸੂਆ ਲੈ।
ਹਾਂਜੀ, ਭਾਵੇਂ ਚੌਥਾ ਮੰਨ ਲੈ, ਕੋਈ ਗੱਲ ਨਹੀਂ, ਆਪਣੇ ਰਾਤੀ ਆਈ ਆ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਭਾਜੀ।
ਅੱਛਾ ਜੀ, ਦਿਨ ਕਿੰਨੇ ਕੁ ਲੈ ਜੂ ਅਜੇ?
ਦੇਣਾ ਹਫਤਾ ਲੈ ਜੂ ਵੀਰ ਜੀ ਅਜੇ,
ਹਫਤਾ ਦੋਸਤੋ ਦਿਨ ਹਜੇ ਲੈ ਜੂਗੀ। ਤੀਜਾ ਸੂਆ ਮੰਨ ਲਏ ਕੋਈ ਵੀਰ, ਚੌਥਾ ਮੰਨ ਲਏ, ਭਾਰ ਪਿੱਛੇ ਦੀ ਥਣਾਂ ਦੀ ਤਸੱਲੀ ਆ।
ਪੂਰੀ ਗਰੰਟੀ ਵੀਰ ਜੀ।
ਸੋ ਬਾਕੀ ਮੇਰਾ ਇੱਥੇ ਵੀਰ ਆਣ ਕੇ ਕੋਈ ਤਸੱਲੀ ਕਰੇ, ਠੀਕ ਆ ਜੀ। ਮੱਝ ਦੀ ਕੱਦ ਕਾਠ ਦੀ ਜੇਕਰ ਆਪਾਂ ਗੱਲ ਕਰ ਲਈਏ, ਕੱਦ ਕਾਠ ਸੋਹਣਾ, ਮੀਡੀਅਮ ਤੋਂ ਜਿਹੜਾ ਪਲੱਸ ਕੱਦ ਕਾਠ ਆ ਦੋਸਤੋ, ਤੇ ਟਾਈਮ ਹਜੇ ਹਫਤਾ ਲੈ ਜੂਗੀ। ਬਾਕੀ ਤੁਹਾਨੂੰ ਜਿਹੜਾ ਦੋਸਤੋ ਖੋਲ ਕੇ ਚੰਗੀ ਤਰ੍ਹਾਂ ਤੋਰ ਕੇ ਜ਼ਰੂਰ ਦਿਖਾਉਣੇ ਆ। ਤੇ ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ। ਤਿੱਪਣ ਬਾਈ ਨਿਸ਼ਾਨ ਕਹਿੰਦਾ ਵੀ ਇੱਕ ਨੰਬਰ ਤਿੱਪਣ ਆ, ਕਿਸੇ ਤਰ੍ਹਾਂ ਦਾ ਕੋਈ ਭਾਰ ਪਿੱਛਾ ਜਾਂ ਤਿੱਪਣ ਦੇ ਵਿੱਚ ਪਸ਼ੂ ਮਾੜਾ ਨਹੀਂ ਹੁੰਦਾ ਗਾ। ਬਾਕੀ ਕੋਈ ਵੀਰ ਆਵੇ ਆਪਦੀ ਨਰਕ ਪਰਖ ਘਰ ਆਣ ਕੇ ਕਰੇ, ਤਸੱਲੀ ਕਰੇ। ਸੋ ਦੋਸਤੋ ਇੱਕ ਵਾਰੀ ਤਸੱਲੀ ਜ਼ਰੂਰ ਕਰਿਆ ਕਰੋ ਜਿਹੜਾ ਵੀ ਕੋਈ ਵੀਰ ਪਸ਼ੂ ਖਰੀਦਦਾ।
ਤੇ ਆਹ ਜਿਹੜੀ ਦੋਸਤੋ ਫੇਰ ਨਿਸ਼ਾਨ ਦੇ ਕੋਲੇ ਮੱਝ ਆ, ਤੀਜਾ ਚੌਥਾ ਸੂਆ ਇਸ ਮੱਝ ਨੇ ਸੂਣਾ। ਦਿਨ ਹਜੇ ਲੈ ਜੂ ਖੁੱਲੇ ਡੁੱਲੇ, ਕੋਈ ਹਫਤਾ ਹਫਤਾ ਅੱਠ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ।
ਹਫਤਾ ਵੀਰ ਜੀ ਰਮਾਨ ਨਾਲ ਲੈ ਜਾਣਾ ਨੇ।
ਸੋ ਤਿੱਪਣ ਇੱਕ ਨੰਬਰ ਹੋਊਗਾ ਦੋਸਤੋ, ਬਾਕੀ ਭਾਰ ਪਿੱਛੇ ਦੀ ਕੋਈ ਅਭੀ ਨਬੀ ਨਹੀਂ ਹੋਊਗੀ, ਠੀਕ ਹੈ ਜੀ, ਪੂਰੀ ਤਸੱਲੀ।
ਹਾਂ ਵੀਰ ਜੀ, ਫੁੱਲ ਗਰੰਟੀ ਆਪਣੀ ਰਾਤ ਦੀ ਆਈ, ਕੋਈ ਭਾਰ ਪਿੱਛਾ ਨਹੀਂ ਇਹਨੇ ਵੀਰ ਜੀ ਪਾਇਆ।
ਅੱਛਾ ਠੀਕ ਆ।
ਹਾਂਜੀ,
ਤੇ ਕੀ ਮੁੱਲ ਕਰਦੇ ਇਹਦਾ?
ਮੁੱਲ ਵੀਰ ਜੀ ਅਠਵੰਜਾ ਹਜ਼ਾਰ ਦਾ ਵੀਰ ਜੀ।
ਅਠਵੰਜਾ ਹਜ਼ਾਰ।
ਹਾਂਜੀ, ਬਾਕੀ ਥੋੜਾ ਬੜਾ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰ ਜੀ।
ਠੀਕ ਆ ਜੀ।
ਹਾਂਜੀ, ਬਾਕੀ ਡੰਗਰਾਂ ਦੀ ਆਪਾਂ ਜਿੰਨੇ ਪਸ਼ੂ ਪਾਵੇਂ ਆਪਣੀ ਗਰੰਟੀ ਹੋ ਗਈ ਫੁੱਲ, ਭਾਵੇਂ ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਲਓ ਜੀ ਅਠਵੰਜਾ ਹਜ਼ਾਰ ਦੇ। ਚਲੋ।
ਕਈ ਅੱਡਿਆਂ ਤੇ ਹੁੰਦਾ ਨਾ ਇੱਕ ਟਾਈਮ ਚਵਾ ਕੇ ਅਗਲੇ ਟਾਈਮ ਦੁੱਧ ਘੱਟ ਨਿਕਲਦਾ, ਆਪਾਂ ਜਿੰਨਾ ਦੁੱਧ ਦੱਸਾਂਗੇ ਉਨਾ ਹੀ ਨਿਕਲੂਗਾ ਵੀਰ ਜੀ।
ਹੂੰ
ਸਾਢੇ ਪੰਜ ਛੇ ਵਜੇ ਆਪਾਂ ਚਵਾਈ ਕਰੀ ਦੀ, ਨੈਟ ਟਾਈਮ ਇਹੋ ਹੀ ਆ ਬਾਰਾਂ ਮਹੀਨੇ ਵੀਰ ਜੀ ਆਪਣਾ।
ਹੂੰ
ਆਪਾਂ ਜਿੰਨੀਆਂ ਵੀਡੀਓ ਪਾਈਆਂ ਇਹੋ ਟਾਈਮ ਹੀ ਦੱਸਿਆ, ਇਹ ਨਹੀਂ ਆ ਸੱਤ ਅੱਠ ਵਜੇ ਕਹਿਣਾ ਚੋਈ ਆ ਤੇ ਭਾਵੇਂ ਸਾਢੇ ਪੰਜ ਛੇ ਵਜੇ ਚੋਈ ਹੋਵੇ।
ਅੱਛਾ ਅੱਛਾ,
ਕਈ ਵੀਰ ਤੇ ਇਦਾਂ ਹੀ ਕਰਦੇ, ਆਪਾਂ ਬਾਹਰ ਵੀ ਡੰਗਰ ਲੈਣ ਜਾਂਦੇ ਆ ਨਾ, ਕਈ ਜਗ੍ਹਾ ਮੁੜ ਕੇ ਆਉਣਾ ਪੈਂਦਾ, ਆਪਣੇ ਘਰੋਂ ਮੁੜ ਕੇ ਨਹੀਂ ਵੀਰ ਜੀ ਕੋਈ ਵੀ ਜਾਊਗਾ।
ਬਿਲਕੁਲ, ਪੈਸਾ ਬਹੁਤ ਔਖਾ ਬਣਦਾ ਜੀ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂਈ ਜੋ, ਇਹ ਅੱਠਾਂ ਨੌਵਾਂ ਦਿਨਾਂ ਦੀ ਸੂਈ ਜੋ, ਮਗਰ ਇਹਦੇ ਬੱਚਾ ਜੋ।
ਤੇ ਹਾਂ ਆਹ ਬੈਠ ਦੇ
ਹਾਂਜੀ, ਸੱਚ ਪਹਿਲੇ ਨੰਬਰ ਵਾਲੀ ਥੱਲੇ ਆਹ ਬੱਚਾ ਜੋ ਕੱਟਾ ਸੀ ਆਹ ਜਿਹੜਾ।
ਲੈ, ਆਹ ਕੱਟਾ ਦਿਖਾ ਦੇ, ਠੀਕ ਆ।
ਹਾਂਜੀ,
ਆਹ ਕੱਟਾ ਜੇ, ਠੀਕ ਆ। ਤੇ ਆਹ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਕੱਟੇ ਦੀ। ਤੇ ਦਿਨ ਤੁਸੀਂ ਜੱਜਮੈਂਟ ਕਰ ਲਓ ਦੋਸਤੋ, ਹਫ਼ਤੇ ਖੰਡ ਦਾ ਵੀ ਹੋ ਸਕਦਾ, ਕੋਈ ਅੱਠਾਂ ਦਸਾਂ ਦਿਨਾਂ ਦਾ ਮੰਨ ਲਏ, ਠੀਕ ਆ। ਤੇ ਆਹ ਵੈੜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਅੱਠਾਂ ਨੌਵਾਂ ਦਿਨਾਂ ਦੀ ਸੂਈ ਆ ਬੱਚਾ ਵੀਰ ਜੀ ਇਹਦੇ ਮਗਰ।
ਲਓ ਜੀ, ਮਗਰ ਬੱਛਾ, ਅੱਠਾਂ ਨੌਵਾਂ ਦਿਨਾਂ ਦੀ ਸੂਈ। ਆਹ ਲਓ, ਸੂਆ ਕਿੰਨਾ ਆ?
ਸੂਆ ਦੂਜਾ ਸੂਈ ਵੀਰ ਜੀ,
ਲਓ ਜੀ, ਸੂਆ ਦੂਜਾ, ਅੱਠਾਂ ਨੌਵਾਂ ਦਿਨਾਂ ਦੀ ਸੂਈ। ਕਿੰਨਾ ਕੁ ਦੁੱਧ ਹੁਣ ਥੱਲੇ?
ਦੁੱਧ ਗਿਆਰਾਂ ਕਿਲੋ ਵੀਰ ਜੀ ਨੈਟ ਹੋਊਗਾ ਕੰਡੇ ਵਾਲਾ।
ਗਿਆਰਾਂ ਕਿਲੋ, ਠੀਕ ਆ।
ਹਾਂਜੀ
ਲਓ ਜੀ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਦੋਸਤੋ ਇਹ ਵੈੜ ਆ, ਠੀਕ ਆ ਜੀ। ਤੇ ਵੈੜ ਚੰਗੀ ਆ, ਗਿਆਰਾਂ ਕਿਲੋ ਦੁੱਧ ਜਿਹੜਾ ਹੁਣ ਹਾਜ਼ਰ ਆ ਅੱਠਾਂ ਨੌਵਾਂ ਦਿਨਾਂ ਦੀ ਸੂਈ ਦੇ ਥੱਲੇ। ਤੇ ਥਣ ਭਾਂਡਾ ਚੰਗਾ, ਆਹ ਦੇਖੋ, ਠੀਕ ਆ। ਥਣ ਥੁਣ ਪੂਰਾ ਮੁੱਠੀ ਆ ਤੇ ਆਰਡਰ ਕੁਆਲਿਟੀ ਵੀ ਚੰਗੀ ਆ, ਠੀਕ ਆ।
ਹਾਂਜੀ ਵੀਰ ਜੀ, ਮੁੱਠੀ ਵਾਲਾ ਪੂਰਾ। ਓਏ ਖਲੋ ਜਾ
ਹਾਂ ਠੀਕ ਆ ਜੀ। ਕਿੰਨਾ ਮੁੱਲ ਆ ਨਿਸ਼ਾਨੇ ਦਾ?
ਵੀਰ ਜੀ, ਸੈਂਤੀ ਹਜ਼ਾਰ।
ਸੈਂਤੀ ਹਜ਼ਾਰ।
ਹਾਂਜੀ, ਦੁੱਧ ਗਿਆਰਾਂ ਕਿਲੋ ਤੋਂ ਬਾਹਰ ਹੋਊਗਾ, ਆਪਾਂ ਨੇ ਜਿੱਦਾਂ ਮਰਜ਼ੀ ਗਿਆਰਾਂ ਕਿਲੋ ਨਾਲ ਖੁੱਲਾ ਡੋਲਾ ਸੌਦਾ ਕਰ ਸਕਦਾ ਵਾ।
ਹੂੰ
ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਦੀ ਤਸੱਲੀ ਕਰੇ ਭਾਵੇਂ।
ਬਿਲਕੁਲ ਜੀ। ਤੇ ਬਾਕੀ ਦੋਸਤੋ ਜਿਹੜਾ ਵੀਰ ਹਾਂ
ਅੱਗੇ ਤੇ ਆਪਾਂ ਆਨਲਾਈਨ ਵੀ ਡੰਗਰ ਭੇਜ ਦਈਦਾ ਸੀ, ਆਨਲਾਈਨ ਵੀ ਭੇਜਿਆ ਕਰਾਂ, ਕੋਈ ਗੱਲ ਨਹੀਂ। ਵੀਰ ਮੇਰਾ ਪੇਮੈਂਟ ਕੋਈ ਪਾਊਗਾ, ਸਾਈ ਬਿਆਨਾ ਕਰੂਗਾ ਫੇਰ।
ਹਾਂ
ਆਪਾਂ ਅੱਗੇ ਇੰਨੀ ਵਾਰ ਵੀਡੀਓ ਪਾਈ ਆ, ਸਾਈ ਬਿਆਨੇ ਤੋਂ ਐਵੇਂ ਕਿਉਂ ਆਖੀਏ, ਬੜੇ ਬੰਦੇ ਚੰਗੇ ਕਈ ਵਿੱਚ ਐਵੇਂ ਇਹ ਮਾੜੇ ਵੀ ਨਿਕਲਦੇ ਆ, ਪਰ ਆਪਾਂ ਉੱਦਾਂ ਆਨਲਾਈਨ ਹੀ ਡੰਗਰ ਭੇਜੇ ਬਿਨਾਂ ਪੈਸਿਆਂ ਤੋਂ ਵੀਰ ਜੀ, ਘਰੇ ਜਾ ਕੇ ਪੈਸੇ ਲਏ ਆਪਾਂ।
ਹੂੰ ਹੂੰ ਹੂੰ
ਇਹ ਵੀ ਨਹੀਂ ਅਗਲੇ ਚਾਹ ਪਾਣੀ ਪਿਆਉਂਦੇ, ਡੰਗਰ ਪਾਸ ਕਰਾ ਕੇ ਫਿਰ ਪੈਸੇ ਲੈ ਕੇ ਆਈਦੇ ਆ। ਇਹ ਨਹੀਂ ਗੱਡੀ ਤੋਂ ਡੰਗਰ ਲਾਇਆ ਤੇ ਬਸ ਭੱਜੋ ਭੱਜੀ ਕਰਨੀ ਆਪਾਂ, ਲਿਆਓ ਪੈਸੇ ਹੱਥ ਤੇ ਧਰੋ, ਕਿਉਂਕਿ ਅਗਲੇ ਨੇ ਵੀਰ ਜੀ ਪੈਸੇ ਲਾਉਣੇ ਆ, ਬਾਰ-ਬਾਰ ਪੈਸੇ ਨਹੀਂ ਲੱਗਦੇ, ਇੱਕ ਨਾ ਪੈਸੇ ਲੱਗਦੇ ਵੀਰ ਜੀ।
ਉਹ ਡੰਗਰ ਸਹੀ ਆ ਤਾਂ ਫਿਰ ਏਡੀ ਬਿਲਕੁਲ, ਜੇ ਪਸ਼ੂ ਚੰਗਾ ਫਿਰ ਧੁੜਕੂ ਕਿਸੇ ਚੀਜ਼ ਦਾ ਨਹੀਂ।
ਤੇ ਆਹ ਵੈੜ ਆ ਭਰਾਵੋ, ਕਿੰਨਾ ਦੱਸਤਾ ਮੁੱਲ?
ਮੁੱਲ ਸੈਂਤੀ ਹਜ਼ਾਰ ਵੀਰ ਜੀ, ਮਾਨ ਤਾਨ ਕੋਈ ਨਹੀਂ ਕਰ ਦਾਂਗੇ ਆਪਾਂ ਥੋੜਾ ਬੜਾ।
ਸੈਂਤੀ ਹਜ਼ਾਰ। ਠੀਕ ਹੈ ਜੀ। ਲਓ ਜੀ, ਅਗਲੀ ਵੈੜ ਤੁਹਾਨੂੰ ਦਿਖਾਉਣੇ ਆ ਦੋਸਤੋ। ਇਹ ਗੱਭਣ ਹੈ?
ਹਾਂਜੀ ਵੀਰ ਜੀ, ਇਹ ਪੰਦਰਾਂ ਪੰਦਰਾਂ ਵੀਹਾਂ ਦਿਨਾਂ ਦੀ ਕੱਚੀ ਵੀਰ ਜੀ।
ਅੱਛਾ ਜੀ।
ਹਾਂਜੀ, ਇਹ ਸੂਆ ਦੂਜਾ ਸੁਣੀ ਵੀਰ ਜੀ,
ਇਹ ਸੂਆ ਕਿੰਨਵਾਂ ਸੂੰਦੀ ਅੱਗੇ? ਲਓ, ਵੀਹ ਕੁ ਦਿਨ ਦੋਸਤੋ ਇਹ ਸਮਾਂ ਲੈਂਦੀ ਆ, ਵੈੜ ਕੱਚੀ ਆ, ਵੀਹ ਕੁ ਦਿਨ, ਠੀਕ ਆ ਜੀ। ਬਾਕੀ ਦੋਸਤੋ ਪਸ਼ੂ ਅੱਗੋਂ ਆਇਆ ਹੁੰਦਾ, ਕੋਈ ਪਤਾ ਨਹੀਂ ਕੋਈ ਦੋ ਚਾਰ ਦਿਨ ਉੱਪਰ ਵੀ ਲੈ ਜੇ, ਠੀਕ ਆ, ਜਾਂ ਵੀਹਾਂ ਦਿਨਾਂ ਦੇ ਅੰਦਰ ਬਾਹਰ ਵੀ ਸੂਪੇ, ਠੀਕ ਆ। ਅੱਗੋਂ ਬਿਲਕੁਲ ਕਈ ਵਾਰ ਪਸ਼ੂ ਘਰ ਦਾ ਵੀ ਬਣਿਆ ਹੋਵੇ ਤਾਂ ਦੋਸਤੋ ਕੋਈ ਲਿਖਦਾ ਨਹੀਂਗਾ ਜਿੰਨੇ ਚਿਰ ਤੱਕ, ਉਹਨਾਂ ਚਿਰ ਪਸ਼ੂ ਦਾ ਪਤਾ ਨਹੀਂ ਲੱਗਦਾ ਕਦੋਂ ਸੂਊਗਾ ਜਾਂ ਨਹੀਂ ਸੂਊਗਾ।
ਲਾਏ ਉਹਦਾ ਮਾੜੀ ਮਾੜੀ ਪਈ ਵੀਰ ਜੀ। ਖਲੋ ਜਾ, ਕੋਈ ਨਹੀਂ, ਕੁਛ ਨਹੀਂ ਹੁੰਦਾ, ਆਂਦਾ ਕੁਛ ਨਹੀਂ ਆਂਦਾ ਵੀਰ,
ਇਸ ਕਰਕੇ ਵੀਹਾਂ ਦਿਨਾਂ ਤੋਂ ਦੋ ਦਿਨ ਬਾਹਰ ਵੀ ਸੂਊਗੀ, ਵੀਹਾਂ ਤੋਂ ਦੋ ਦਿਨ ਚਾਰ ਦਿਨ ਅੰਦਰ ਵੀ ਰੱਖ ਸਕਦਾ ਕੋਈ ਵੀਰ। ਲਾਏ ਪੈ ਜੂਗੀ ਇੱਕ ਦੋ ਦਿਨਾਂ ਦੇ ਨਾਲ ਲਾਏ ਪੈ ਜੂਗੀ ਦੋਸਤੋ। ਲਾਏ ਵੈਸੇ ਨਾਰਮਲ ਥੋੜ੍ਹੀਆਂ ਧਾਰਾਂ ਪਾਉਣੀਆਂ ਸ਼ੁਰੂ ਵੀ ਕਰਤੀਆਂ ਆਰਡਰ ਦੇ ਵਿੱਚ।
ਆ ਜਾ
ਹਾਂ, ਠੀਕ ਹੈ, ਲੈ
ਬਸ।
ਠੀਕ ਹੈ ਜੀ। ਇਹ ਗੱਭਣ ਵੈੜ ਆ, ਠੀਕ ਆ, ਗੱਭਣ ਆ, ਤਿਆਰ ਦੋਸਤੋ ਹੋ ਜੂਗੀ ਵੀਹਾਂ ਕੁ ਦਿਨਾਂ ਤੱਕ ਹਜੇ ਸੂਗੀ, ਠੀਕ ਆ ਜੀ। ਵੀਹ ਕੁ ਦਿਨ ਕੱਚੀ ਆ। ਤੇ ਆਹ ਪਸ਼ੂ ਆ ਵੀਰ ਦੇ ਕੋਲ। ਕਿੰਨਾ ਮੁੱਲ ਇਹਦਾ ਨਿਸ਼ਾਨ?
ਤੀਹ ਹਜ਼ਾਰ ਵੀਰ ਜੀ ਇਹਦਾ ਮੁੱਲ।
ਤੀਹ ਹਜ਼ਾਰ।
ਹਾਂਜੀ,
ਠੀਕ ਆ ਜੀ, ਕਰ ਦਿਓ ਮਾਨਤਾਨ ਵਿੱਚੋਂ ਹੈ।
ਕੋਈ ਨਹੀਂ ਕਰਦਾ ਮੌਕੇ ਤੇ ਵੀਰ ਜੀ, ਥੋੜਾ ਬੜਾ ਮਾਨਦਾਨ ਕਰ ਦਾਂਗੇ ਆਪਾਂ।
ਠੀਕ ਆ ਜੀ।
ਜਿੰਨੇ ਪਸ਼ੂ ਪਾਏ ਆਪਣੇ ਸਾਰੇ ਪਸ਼ੂਆਂ ਦੀ ਗਰੰਟੀ ਹੋਊਗੀ। ਇਹ ਨਹੀਂ ਆਪਾਂ ਦੁੱਧ ਜਿੰਨਾ ਦੱਸਣ ਦੇ ਉਨਾ ਹੀ ਨਿਕਲੂਗਾ ਵੀਰ ਜੀ, ਘੱਟ ਨਹੀਂ ਦੁੱਧ ਨਿਕਲਦਾ, ਵੱਧ ਜਾਊਗਾ, ਘਟਦਾ ਨਹੀਂ ਦੁੱਧ ਆਪਣੇ ਡੰਗਰਾਂ 'ਚੋਂ।
ਹੂੰ ਬਾਕੀ ਬਿਲਕੁਲ ਨਿਸ਼ਾਨ ਬੋਲ ਗਏ ਨੰਬਰ ਆਪਣੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।